ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੇ ਲਈ ਹੁਣ ਇੱਕ ਪੈਕ ਬਣਾ ਕੇ ਲਗਾਉਣ ਜਾ ਰਹੀ ਹਾਂ ਜੋ ਕਿ ਡਰਾਈ ਸਕਿਨ ਲਈ ਹੈ, ਕਿਉਂਕਿ ਹੁਣ ਅੱਗੇ ਹੁਣ ਵਿੰਟਰ ਸਟਾਰਟ ਹੋਣੀ ਹੈ, ਸਭ ਦੀ ਹੀ ਸਕਿਨ ਡਰਾਈ ਹੋਣੀ ਹੀ ਹੈ। ਸੋ ਡਰਾਈ ਸਕਿਨ ਦੇ ਲਈ ਔਰ ਗਲਾਸ ਸਕਿਨ ਦਾ ਇਫੈਕਟ ਆਵੇ, ਰਿੰਕਲਸ ਖਤਮ ਹੋ ਜਾਣ, ਸੋ ਉਸ ਪੈਕ ਦੇ ਲਈ ਆਪਾਂ ਨੂੰ ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ ਹੈ। ਆਪਾਂ ਨੂੰ ਆਪਣੀ ਕਿਚਨ ਦੇ ਵਿੱਚੋਂ ਹੀ ਉਹ ਦੋ ਚੀਜ਼ਾਂ ਮਿਲ ਜਾਣੀਆਂ ਨੇ, ਇੱਕ ਮਲਾਈ ਔਰ ਦੂਸਰੀ ਹਲਦੀ। ਹਲਦੀ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਤੁਸੀਂ ਨਾਰਮਲ ਹਲਦੀ ਲੈ ਲਵੋ ਤੇ ਚਾਹੇ ਤੁਸੀਂ ਕਸਤੂਰੀ ਹਲਦੀ ਲੈ ਲਵੋ। ਬਸ ਕਸਤੂਰੀ ਔਰ ਨਾਰਮਲ ਦੇ ਵਿੱਚ ਇਹ ਹੈਗਾ ਕਿ ਜਿਹੜੀ ਨਾਰਮਲ ਹਲਦੀ ਆ ਉਹ ਆਪਣਾ ਯੈਲੋਪਨ ਛੱਡ ਜਾਂਦੀ ਹੈ, ਲੇਕਿਨ ਕਸਤੂਰੀ ਦੇ ਵਿੱਚ ਕੀ ਹੈ ਕਿ ਉਹ ਯੈਲੋਪਨ ਨਹੀਂ ਆਏਗਾ। ਸੋ ਹੁਣ ਮੈਂ ਰੈਡੀ ਕਰਨ ਲੱਗੀ ਪੈਕ ਔਰ ਤੁਹਾਨੂੰ ਮੈਂ ਲਗਾ ਕੇ ਦਿਖਾਉਂਦੀ। ਲਓ ਜੀ, ਮੈਂ ਪਾ ਦਿੱਤੀ ਆ ਮਲਾਈ ਔਰ ਥੋੜੀ ਪਾ ਦਿੱਤੀ ਆ ਹਲਦੀ। ਹੁਣ ਇਹਨਾਂ ਨੂੰ ਵਧੀਆ ਤਰੀਕੇ ਨਾਲ ਮਿਕਸ ਕਰਨਾ ਆ, ਫਿਰ ਫੇਸ ਨੂੰ ਵਾਸ਼ ਕਰਨਾ, ਹਲਕਾ ਟਾਵਲ ਡਰਾਈ ਕਰਾਂਗੇ, then face ਦੇ ਉੱਤੇ ਆਪਾਂ ਇਹ ਐਜ਼ ਅ ਪੈਕ ਲਗਾਵਾਂਗੇ ਦਸ ਤੋਂ ਪੰਦਰਾਂ ਮਿੰਟ। ਮੈਂ ਲਗਾ ਲਿਆ ਆ ਮਲਾਈ ਔਰ ਹਲਦੀ ਦਾ ਪੈਕ, ਕਿਉਂਕਿ ਮੇਰੀ ਜਿਹੜੀ ਸਕਿਨ ਆ ਨਾ ਟੂ ਟੂ ਮੱਚ ਡਰਾਈ ਹੈ, ਸੋ ਮੈਨੂੰ ਇਹ ਪੈਕ ਬਹੁਤ ਹੀ ਵਧੀਆ ਲੱਗਦਾ ਆ। ਇਹ ਜਿਹੜਾ ਪੈਕ ਹੈ ਮੈਂ ਰਾਤ ਨੂੰ ਲਗਾਉਣੀ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ, ਰਾਤ ਨੂੰ ਮੈਂ ਇਸ ਲਈ ਲਗਾਉਣੀ ਹੈਗੀ ਆ ਕਿਉਂਕਿ ਇਹਦੇ ਲਈ ਮੈਨੂੰ ਕੋਈ ਐਕਸਟਰਾ ਟਾਈਮ ਨਹੀਂ ਦੇਣਾ ਪੈਂਦਾ। ਨਾਰਮਲ ਲੇਡੀਜ਼ ਕਹਿੰਦੀਆਂ ਨੇ ਬਈ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਪੈਕ ਲਗਾਉਣ ਦਾ, ਅਸੀਂ ਤਾਂ ਕੰਮ ਘਰ ਦਾ ਬਹੁਤ ਕਰਨਾ ਹੁੰਦਾ, ਇਹ ਕਰਨਾ ਹੁੰਦਾ, ਉਹ ਕਰਨਾ ਹੁੰਦਾ, ਕੀ ਕਰੀਏ, ਸਾਡੇ ਕੋਲ ਤਾਂ ਹੋਮ ਕੇਅਰ ਦਾ ਟਾਈਮ ਨਹੀਂ ਹੈ। ਸਭ ਕੁਝ ਹੁੰਦਾ ਹੈ, ਲੇਕਿਨ ਆਪਾਂ ਕੀ ਕਰਦੇ ਹਾਂ ਕਿ ਆਪਾਂ ਨੂੰ ਸਮਝ ਨਹੀਂ ਹੁੰਦੀ ਕਿ ਕਿਹੜੀ ਚੀਜ਼ ਨੂੰ ਕਿਸ ਵੇਲੇ ਕਰੀਏ। ਸੋ ਜਿਸ ਤਰ੍ਹਾਂ ਹੁਣ ਮੈਂ ਆਈ ਹਾਂ, ਆ ਕੇ ਮੈਂ ਹਾਲੇ ਖਾਣਾ ਨਹੀਂ ਬਣਾਇਆ, ਡਿਨਰ ਨਹੀਂ ਰੈਡੀ ਕਰਨ ਲੱਗੀ, ਮੈਂ ਮੈਂ ਫਟਾਫਟ ਫੇਸ ਵਾਸ਼ ਕੀਤਾ ਔਰ ਪੈਕ ਰੈਡੀ ਕੀਤਾ। ਪੈਕ ਰੈਡੀ ਕਰਨ ਨੂੰ ਕਿੰਨਾ ਮਿੰਟ ਲੱਗਾ? ਦੋ ਮਿੰਟ ਲੱਗੇ। ਫੇਸ ਵਾਸ਼ ਕਰਕੇ ਤਿੰਨ ਮਿੰਟ, ਪੈਕ ਲਗਾ ਕੇ ਪੰਜ ਮਿੰਟ। ਹੁਣ ਕੀ ਹੈ ਕਿ ਮੈਂ ਪੈਕ ਲਗਾ ਕੇ ਮੈਂ ਪੰਦਰਾਂ ਤੋਂ ਵੀਹ ਮਿੰਟ ਲੱਗਣਾ, ਹੁਣ ਮੈਂ ਕਿਚਨ 'ਚ ਚਲੇ ਜਾਣਾ, ਜੋ ਵੀ ਕਰਨਾ ਆਪਣਾ ਕੰਮ ਮੈਂ ਰੈਡੀ ਕਰ ਦੇਣਾ। ਪੰਦਰਾਂ ਵੀਹ ਮਿੰਟ ਲੱਗਾ ਰਹਿਣ ਦੇਣਾ, ਇੰਨੇ 'ਚ ਮੇਰਾ ਪੈਕ ਦਾ ਟਾਈਮ ਹੋ ਜਾਣਾ। ਕਿ ਜਿਹੜੇ ਪੈਕ ਬਹੁਤ ਡਰਾਈ ਕਰ ਦਿੰਦੇ, ਜਿਵੇਂ ਕਿ ਬੇਸਨ, ਗਾਚੀ, ਇਹ ਚੀਜ਼ਾਂ ਨੂੰ ਆਪਾਂ ਜ਼ਿਆਦਾ ਲੌਂਗ ਟਾਈਮ ਤੱਕ ਨਹੀਂ ਰੱਖਣਾ, ਕਿਉਂਕਿ ਜਿੱਦਾਂ ਹੀ ਡਰਾਈ ਹੋ ਜਾਂਦੀਆਂ ਨੇ, ਬਹੁਤ ਜ਼ਿਆਦਾ ਹਾਰਡ ਹੋ ਜਾਂਦੀਆਂ ਨੇ, ਤਾਂ ਸਕਿਨ ਕੀ ਆ ਉਹ ਖਿੱਚਣ ਲੱਗ ਜਾਂਦੀਆਂ ਨੇ। ਤੇ ਕਈ ਵਾਰ ਕੀ ਹੁੰਦਾ ਆ ਕਿ ਜਿਹੜੀ ਸੈਂਸਿਟਿਵ ਸਕਿਨ ਆ ਜਾਂ ਜ਼ਿਆਦਾ ਆਇਲੀ ਸਕਿਨ ਵੀ ਹੈਗੀ ਆ, ਆਪਾਂ ਜ਼ਿਆਦਾ ਦੇਰ ਪੈਕ ਰੱਖਣ ਨਾਲ ਉਹਨਾਂ ਦਾ ਆਇਲ ਵੀ ਜ਼ਿਆਦਾ ਉਹ ਜਲਦੀ ਸੱਕ ਕਰ ਲੈਂਦੀਆਂ ਨੇ ਔਰ ਉਹਨਾਂ ਨਾਲ ਕੀ ਹੈ ਕਿ ਸਕਿਨ ਜਿਹੜੀ ਹੈਗੀ ਲੂਜ਼ ਹੋਣ ਦਾ ਵੀ ਡਰ ਹੁੰਦਾ ਹੈਗਾ। ਸੋ ਉਹ ਵਾਲੇ ਪੈਕ ਆਪਣੇ ਇੱਕ ਲਿਮਟ ਦੇ ਵਿੱਚ ਆਪਾਂ ਦਸ ਤੋਂ ਪੰਦਰਾਂ ਮਿੰਟ ਹੀ ਰੱਖਣੇ ਆ। ਔਰ ਉਹਨਾਂ ਨੂੰ ਜਿਹੜੇ ਹਾਰਡ ਪੈਕ ਨੇ, ਜਿਵੇਂ ਗਾਚੀ, ਬੇਸਨ ਵਗੈਰਾ ਹੋ ਗਏ, ਉਹਨਾਂ ਨੂੰ ਆਪਾਂ ਵਾਸ਼ ਕਰਨ ਲੱਗੇ ਪਹਿਲਾਂ ਪੂਰਾ ਗਿੱਲਾ ਕਰਕੇ ਉਹਨੂੰ ਮਸਾਜ ਕਰਕੇ ਕਰੀਮੀ ਫਾਰਮ 'ਚ ਲੈ ਕੇ ਆਪਾਂ ਕਲੀਨ ਕਰਨਾ। ਪਰ ਇਸ ਪੈਕ ਨੂੰ ਇਹ ਕਿਉਂਕਿ ਡਰਾਈ ਸਕਿਨ ਵਾਸਤੇ ਆ ਔਰ ਮਲਾਈ 'ਚ ਲੋਟਸ ਆਫ ਆਇਲ ਹੁੰਦਾ ਆ, ਇਹਦੇ ਵਿੱਚ ਬਹੁਤ ਜ਼ਿਆਦਾ ਮੋਇਸਚਰ ਹੈਗਾ ਆ, ਸੋ ਇਹ ਇਹਨੇ ਕਦੇ ਵੀ ਸਕਿਨ ਨੂੰ ਟਾਈਟ ਨਹੀਂ ਕਰਨਾ।
ਠੀਕ ਹੈ ਜੀ। ਰਿਪੇਅਰ ਕਰਨਾ ਸਕਿਨ ਨੂੰ, ਰਿੰਕਲਸ ਨੂੰ ਰਿਪੇਅਰ ਕਰਨਾ, ਸਕਿਨ ਦਾ ਗਲੋ ਜਿਹੜਾ ਉਹ ਮੋਇਸਚਰ ਨੂੰ ਲੌਕ ਕਰਨਾ ਹੈ ਨਾ, ਸਕਿਨ ਨੂੰ ਗਲਾਸ ਇਫੈਕਟ ਦੇਣਾ ਹੈਗਾ। ਸੋ ਇਹਨੂੰ ਆਪਾਂ ਅੱਧਾ ਘੰਟਾ ਰੱਖ ਸਕਦੇ ਹਾਂ। ਸੋ ਹੁਣ ਆਪਾਂ ਨੂੰ ਹੋ ਗਿਆ ਅੱਧਾ ਘੰਟਾ ਔਰ ਇਹਦੀ ਹੁਣ ਕਰੂੰਗੀ ਵਧੀਆ ਤਰੀਕੇ ਨਾਲ ਫੇਸ ਦੀ ਮੈਂ ਮਸਾਜ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਡਰਾਈ ਸਕਿਨ ਹੁੰਦੀ ਆ, ਉਹ ਖਿੱਚਣੀ ਨਹੀਂ ਚਾਹੀਦੀ। ਮਤਲਬ ਤੁਸੀਂ ਉਹਨੂੰ ਖਿੱਚ ਨਹੀਂ ਸਕਦੇ, ਰਗੜ ਨਹੀਂ ਸਕਦੇ, ਕਿਉਂਕਿ ਉਹ 'ਚ ਜਲਦੀ ਰਿੰਕਲਸ ਪੈ ਜਾਂਦੇ ਨੇ। ਸੋ ਇਹ ਸਕਿਨ ਜਿਹੜੀ ਹੈਗੀ ਆ, ਉਹ ਤੋਂ ਤੁਸੀਂ ਜਦੋਂ ਮਸਾਜ ਕਰਨੀ ਹੈ, ਇੰਨਾ ਕੁ ਉਹਦੇ ਤੇ ਮੋਇਸਚਰ ਹੋਣਾ ਚਾਹੀਦਾ ਕਿ ਤੁਹਾਡਾ ਹੱਥ ਸਲਿੱਪ ਹੋਵੇ, ਮਤਲਬ ਸਕਿਨ ਨੂੰ ਖਿੱਚੇ ਨਹੀਂ, ਹੱਥ ਸਲਿੱਪ ਹੋਵੇ ਔਰ ਫਿਰ ਤੁਸੀਂ ਮਸਾਜ ਕਰਨੀ ਹੈ ਤੇ ਤੁਹਾਡੇ ਰਿੰਕਲਸ ਜਿਹੜੇ ਨੇ ਉਹ ਕੰਟਰੋਲ ਹੋਣਗੇ। ਅਗਰ ਤੁਸੀਂ ਖਿੱਚੋਗੇ ਤਾਂ ਤੁਹਾਡੇ ਰਿੰਕਲਸ ਉਹ ਜ਼ਿਆਦਾ ਪੈਣਗੇ। ਜਿਸ ਤਰ੍ਹਾਂ ਕਿ ਇਲਾਸਟਿਕ ਨੂੰ ਆਪਾਂ ਬਾਰ-ਬਾਰ ਖਿੱਚਦੇ ਹਾਂ ਤਾਂ ਉਹ ਕੀ ਹੈ ਕਿ ਉਹ ਲੂਜ਼ ਹੋ ਜਾਂਦਾ, ਉਸ ਤਰ੍ਹਾਂ ਹੀ ਸਾਡੀ ਸਕਿਨ ਹੈ। ਜਿੰਨਾ ਜ਼ਿਆਦਾ ਇਹਨੂੰ ਖਿੱਚਾਂਗੇ ਨਾ, ਇਹ ਠੀਕ ਨਹੀਂ ਹੋਊਗੀ, ਕਿਉਂਕਿ ਡਰਾਈ ਸਕਿਨ ਹੈਗੀ ਆ, ਉਨਾ ਹੀ ਇਹ ਸਕਿਨ ਆਪਣੀ ਲੂਜ਼ ਹੋਊਗੀ। ਜੇ ਤੁਸੀਂ ਸਕਿਨ ਨੂੰ ਟਾਈਟ ਕਰਨਾ ਚਾਹੁੰਦੇ ਹੋ, ਰਿੰਕਲਸ ਨੂੰ ਖਤਮ ਕਰਨਾ ਚਾਹੁੰਦੇ ਹੋ, ਤਾਂ ਤੁਹਾਡੀ ਸਕਿਨ ਤੇ ਇੰਨਾ ਕੁ ਮੋਇਸਚਰ ਹੋਣਾ ਚਾਹੀਦਾ ਕਿ ਤੁਹਾਡੀ ਸਕਿਨ ਬਿਲਕੁਲ ਸਲਿੱਪ ਕਰਨੀ ਚਾਹੀਦੀ ਹੈ, ਖਿੱਚਣੀ ਨਹੀਂ ਚਾਹੀਦੀ ਤੁਹਾਡੀ। ਉਸ ਟਾਈਮ ਤੁਸੀਂ ਮਸਾਜ ਕਰੋਗੇ ਨਾ, ਤੁਹਾਡੀ ਸਕਿਨ ਜਿਹੜੀ ਉਹ ਟਾਈਟ ਹੋਏਗੀ, ਤੁਹਾਡੇ ਰਿੰਕਲਸ ਜਿਹੜੇ ਨੇ ਉਹ ਕੰਟਰੋਲ ਹੋਣਗੇ। ਸੋ ਮੈਂ ਅੱਛੇ ਤਰੀਕੇ ਨਾਲ ਮਸਾਜ ਕਰ ਲਿੱਤੀ ਆ। ਹੁਣ ਮੈਂ ਫੇਸ ਨੂੰ ਵਾਸ਼ ਕਰਾਂਗੀ, then towel dry ਕਰਾਂਗੀ। ਉਸ ਤੋਂ ਬਾਅਦ ਮੈਂ ਤੁਹਾਨੂੰ ਰਿਜ਼ਲਟ ਦਿਖਾਨੀ ਆ ਔਰ ਮੈਂ ਇਹਦੇ ਤੇ ਲਗਾਵਾਂਗੀ ਨਾਰੀਅਲ ਤੇਲ। ਮੈਂ ਨਾਰਮਲੀ ਨਾਈਟ 'ਚ ਔਰ ਮਾਰਨਿੰਗ 'ਚ ਜਦੋਂ ਵੀ ਮੈਂ ਫੇਸ ਪੈਕ ਲਗਾਉਂਦੀ ਹਾਂ ਡੇਲੀ ਦੇ ਵਿੱਚ ਆਲਮੋਸਟ, ਤਾਂ ਮੈਂ ਜਿਹੜਾ ਹੈਗਾ ਨਾਰੀਅਲ ਤੇਲ ਹੀ ਲਗਾਉਂਦੀ, ਕਿਉਂਕਿ ਉਹਦੇ ਨਾਲ ਮੈਨੂੰ ਕਾਫੀ ਰਿਲੈਕਸ ਫੀਲ ਹੁੰਦਾ ਆ ਔਰ ਮੈਨੂੰ ਲੱਗਦਾ ਹੁੰਦਾ ਕਿ ਮੇਰੀ ਸਕਿਨ ਜਿਹੜੀ ਉਹਨਾਂ ਗਲੋਈ ਹੁੰਦੀ। ਔਰ ਨਾਰੀਅਲ ਦਾ ਤੇਲ ਲਗਾਉਣ ਨਾਲ ਅਗਰ ਤੁਹਾਡੇ ਫੇਸ ਦੇ ਉੱਪਰ ਪਿੰਪਲਸ ਦੇ ਜਾਂ ਕੋਈ ਕੱਟ ਦੇ ਜਿਹੜੇ ਨਿਸ਼ਾਨ ਵੀ ਹੁੰਦੇ, ਤਾਜ਼ੇ ਤਾਜ਼ੇ ਜਿਹੜੇ ਪਏ ਹੁੰਦੇ ਨੇ, ਹੈ ਨਾ, ਦਾਗ ਵਗੈਰਾ, ਉਹਨੂੰ ਵੀ ਜਿਹੜਾ ਨਾਰੀਅਲ ਤੇਲ ਆ ਉਹ ਖਤਮ ਕਰ ਦਿੰਦਾ ਹੈਗਾ। ਸੋ ਹੁਣ ਮੈਂ ਫੇਸ ਨੂੰ ਵਾਸ਼ ਕਰਦੀ ਹਾਂ ਤੇ ਤੁਹਾਨੂੰ ਮੈਂ ਰਿਜ਼ਲਟ ਬਾਅਦ ਚ ਦਿਖਾਉਂਦੀ ਹਾਂ। ਦੇਖੋ ਤੁਸੀਂ, ਸਕਿਨ ਕਿੰਨੀ ਗਲੋਈ ਆ ਔਰ ਰਿੰਕਲਸ ਨਹੀਂ ਦਿਖ ਰਹੇ, ਦੇਖ ਰਹੇ ਹੋ? ਸੋ ਹਾਲੇ ਮੈਂ ਇਹਦੇ ਉੱਪਰ ਬਿਲਕੁਲ ਵੀ ਨਾਰੀਅਲ ਤੇਲ ਨਹੀਂ ਲਗਾਇਆ, ਫਿਰ ਵੀ ਉਹ ਕਿੰਨੀ ਅੱਛੀ ਔਰ ਕਿੰਨੀ ਗਲੋਈ ਹੈ ਸਕਿਨ। ਤੁਸੀਂ ਵੀ ਟਰਾਈ ਕਰਿਓ ਔਰ ਕਮੈਂਟ ਜ਼ਰੂਰ ਕਰਿਓ। ਤੁਸੀਂ ਕਮੈਂਟ ਨਹੀਂ ਕਰਦੇ, ਦੱਸਦੇ ਨਹੀਂ ਹੈ ਕਿ ਤੁਹਾਨੂੰ ਰਿਜ਼ਲਟ ਕਿੱਦਾਂ ਦਾ ਮਿਲਿਆ। ਅਗਰ ਕੋਈ ਪ੍ਰੋਬਲਮ ਵੀ ਹੁੰਦੀ, ਤੁਸੀਂ ਮੇਰੇ ਨਾਲ ਸ਼ੇਅਰ ਕਰਿਆ ਕਰੋ, ਮੈਂ ਉਸ ਚੀਜ਼ ਦਾ ਵੀ ਤੁਹਾਨੂੰ ਹੱਲ ਦੱਸਾਂਗੀ। ਸੋ ਲਾਈਕ, ਸ਼ੇਅਰ, ਕਮੈਂਟ ਤੁਹਾਡੀ ਜ਼ਿੰਮੇਵਾਰੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ।